ਲਓ ਜੀ ਸੰਗਤ ਜੀ, ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ ਆਪਾਂ ਦਰਸ਼ਨ ਕਰਾਂਗੇ Gurudwara shri joti sroop sahib ji ਦੇ। ਜਿਵੇਂ ਕਿ ਸੰਗਤ ਜੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕੀਤੇ ਸੀ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ, ਜਿਸ ਅਸਥਾਨ ਉੱਪਰ ਇੱਕ ਬੱਬਰ ਸ਼ੇਰ ਵੱਲੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਪਾਵਨ ਸਰੀਰਾਂ ਦੀ ਰੱਖਿਆ ਬੱਬਰ ਸ਼ੇਰ ਵੱਲੋਂ ਅਠਤਾਲੀ ਘੰਟੇ ਤੱਕ ਕੀਤੀ ਗਈ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ ਆਪਾਂ ਦਰਸ਼ਨ ਕਰਾਂਗੇ Gurudwara shri joti sroop sahib ji ਤੇ ਨਾਲ ਹੀ ਇਸ ਸਥਾਨ ਦੇ ਕਰਾਂਗੇ ਦਰਸ਼ਨ ਤੇ ਨਾਲ ਹੀ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਰੇ ਹੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣ ਸਕਣ ਤੇ ਛੋਟੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਉਣਾ ਜੀ ਤਾਂ ਜੋ ਉਹ ਸਿੱਖੀ ਨਾਲ ਜੁੜ ਸਕਣ ਅਤੇ ਇਤਿਹਾਸ ਬਾਰੇ ਜਾਣ ਸਕਣ। ਇਹ ਅਸਥਾਨ ਸੰਗਤ ਜੀ ਅੱਜ ਵੀ ਦੁਨੀਆ ਦਾ ਸਭ ਤੋਂ ਮਹਿੰਗਾ ਅਸਥਾਨ ਕਰਕੇ ਜਾਣਿਆ ਜਾਂਦਾ ਹੈ। ਤੇ ਸੰਗਤ ਜੀ ਆਓ ਜੀ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ। ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਸੰਗਤ ਜੀ Gurudwara shri joti sroop sahib Shri fatehgarh sahib ji ਦੇ ਪਾਵਨ ਅਸਥਾਨਾਂ ਵਿੱਚੋਂ ਇੱਕ ਪਾਵਨ ਅਸਥਾਨ ਹੈ। ਇਹ ਸੰਗਤ ਜੀ ਉਹ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਰੀਰਾਂ ਦਾ ਅੰਤਿਮ ਸੰਸਕਾਰ ਸੰਨ ਸਤਾਰਾਂ ਸੌ ਚਾਰ ਈਸਵੀ ਵਿੱਚ ਕੀਤਾ ਗਿਆ ਸੀ। ਜ਼ਾਲਮ ਮੁਗਲ ਹਕੂਮਤ ਦੇ ਉਸ ਵੇਲੇ ਦੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਡਰ ਕਾਰਨ ਚਾਰ ਚੁਫੇਰੇ ਦੇ ਜ਼ਮੀਨ ਮਾਲਕਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਦੇ ਮੈਂਬਰਾਂ ਦੇ ਅੰਤਿਮ ਸੰਸਕਾਰ ਲਈ ਜ਼ਮੀਨ ਦੇਣ ਤੋਂ ਨਾਂਹ ਕਰ ਦਿੱਤੀ ਸੀ। ਤੇ ਸੰਗਤ ਜੀ ਉਸ ਵੇਲੇ ਦੀਵਾਨ ਟੋਡਰ ਮੱਲ ਜੀ ਨੇ ਬਹੁਤ ਵੱਡੀ ਕੀਮਤ ਅਦਾ ਕਰਕੇ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਸੋਨੇ ਦੀਆਂ ਮੋਹਰਾਂ ਨੂੰ ਖੜ੍ਹੀਆਂ ਕਰਕੇ ਮੁੱਲ ਖਰੀਦਿਆ, ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਦਾ ਪ੍ਰਬੰਧ ਕੀਤਾ। ਤੇ ਸੰਗਤ ਜੀ ਇਸ ਕਰਕੇ ਇਹ ਅਸਥਾਨ ਅੱਜ ਵੀ ਦੁਨੀਆ ਦਾ ਸਭ ਤੋਂ ਮਹਿੰਗਾ ਅਸਥਾਨ ਕਰਕੇ ਜਾਣਿਆ ਜਾਂਦਾ ਹੈ। ਜਿਸ ਅਸਥਾਨ 'ਤੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ, ਅੱਜ ਉਸ ਪਾਵਨ ਅਸਥਾਨ 'ਤੇ ਪਾਲਕੀ ਸਾਹਿਬ ਸੁਸ਼ੋਭਿਤ ਹੈ। ਤੇ ਸੰਗਤ ਜੀ ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਹ ਸੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਤੁਹਾਡੇ ਨਾਲ ਆਪਾਂ ਸਾਂਝ ਪਾਈ ਹੈ। ਤੇ ਆਓ ਹੁਣ ਆਪਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ।
ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ ਕੋਈ ਦਿਨ ਖੇਡ ਲੈ ਉੱਚੇ ਮਾਰ ਲੈ ਚਾਵਲਾ ਗੱਲਾਂ ਨੱਚਦਿਆਂ। ਸ਼ਰਾਬੀ ਵੇਲੇ ਹੋਣਗੇ ਓਏ ਇਸ ਜਹਾਨ ਤੇ ਹੋ ਪੈਰਾ ਕੂੜਿਆ। ਬੰਦਾ ਵਾਲਾ ਸੁਹਾਗਾ ਧੌੜਾ ਸ਼ਹਿਰ ਸਰਹੰਦ ਛੋਟੇ ਲਾਲ ਦੇ ਸਿੰਘ ਦੇ ਫੇਰਿਆ। ਛੋਟੇ ਲਾਲ ਤੇ ਚਲੇ ਵਿੱਚ ਨਹੀਂ ਹੁੰਦੇ ਹੁਣ ਕਲਗੀ ਧਰ ਦੇ ਚੰਦ ਇੱਕ ਨਾਲ ਇੱਕ ਖੜਕਾ ਕੇ ਉਹ ਵਿੱਚ ਲੈ ਮੈਦਾਨ ਦੇ। ਲਾਗੇ ਧਰਸਿਆ ਤੇ ਜੋੜ ਦੇਤਾ ਮੰਗਾਲੇ ਬੰਦ ਪੱਗ ਦੇ ਚੱਲੇ ਗੁਰੂ ਰਾਮ ਨੂੰ।
ਛੇਤੀ ਸੱਦ ਲੈ ਹਮੈਤੀ ਆਪਣੇ, ਤੇਰੇ ਵੇਖਣੇ ਮੈਦਾਨ ਵਿੱਚ ਜੌਹਰ, ਫੇਰ ਤੇ ਹੋਣਗੀਆਂ ਤੇਰੀਆਂ ਅਟਾਰੀਆਂ, ਛੱਡ ਪਿੰਜਰਿਆਂ ਨੂੰ ਜਾਣਗੇ ਜਨੌਰ। ਅੱਜ ਢਾਉਣੀ ਸਰਹੰਦ ਤੇਰੀ ਸੂਬਿਆ, ਕੱਲ ਵੇਖਾਂਗੇ ਦਿੱਲੀ ਤੇ ਲਾਹੌਰ। ਖਾਲਸਾ ਜੀ, ਕਲਗੀ ਵਾਲੇ ਪਾਤਸ਼ਾਹ ਨੇ ਇਸ ਬਹਾਦਰ ਸੂਬੇ ਨੇ ਬਾਬਾ ਬੰਦਾ ਸਿੰਘ ਖਾਂ ਦੇ ਕੋਲੋਂ ਵੈਰ ਲੈਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਆਏ ਹੈ, ਤੇਰੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਏ। ਬਾਬਾ ਆਲੀ ਸਿੰਘ, ਬਾਬਾ ਮਾਲੀ ਸਿੰਘ, ਸੂਬਾ ਵਜ਼ੀਰ ਖਾਨ ਦੀ ਜੋ ਕੈਦ ਵਿੱਚ ਸਨ, ਤੇ ਕੈਦ ਤੋੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋ ਗਏ। ਕੜੌਕੀ ਵਾਲੇ ਸਿੰਘ, ਬਾਬਾ ਆਲੀ ਸਿੰਘ, ਬਾਬਾ ਮਾਲੀ ਸਿੰਘ। ਦੁਆਬੇ ਦੀਆਂ ਸੰਗਤਾਂ ਨੇ ਵਹੀਰਾਂ ਕਰ ਦਿੱਤੀਆਂ ਬੰਦਾ ਸਿੰਘ ਬਹਾਦਰ ਵੱਲ। ਮਾਝੇ ਦੀਆਂ ਸੰਗਤਾਂ, ਮਾਲਵੇ ਦੀਆਂ ਸੰਗਤਾਂ ਵਹੀਰਾਂ ਕਰ ਦਿੱਤੀਆਂ। ਬੰਦਾ ਸਿੰਘ ਬਹਾਦਰ ਦੇ ਸਿੰਘਾਂ ਨੇ ਕਿਆਮਤ ਕਿਆ ਦਿੱਤੀ। ਜਿਸ ਵੇਲੇ ਇਹ ਕਰਮ ਚੰਦ ਸੁੱਚੇ ਨਾਮ ਦੇ ਭਤੀਜੇ ਨੇ ਵੇਖਿਆ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਹਾਵੀ ਲੱਗੀਆਂ ਨੇ, ਹੁਣ ਇਹ ਪਿੱਠ ਦਿਖਾ ਕੇ ਗੱਦਾਰੀ ਕਰਦਾ ਹੋਇਆ ਮੈਦਾਨ ਵਿੱਚੋਂ ਭੱਜ ਗਿਆ। ਸੰਗਤ ਜੀ, ਕਦੇ ਗੱਦਾਰਾਂ ਦੀ ਕੀਮਤ ਨਹੀਂ। ਸਿਰ ਉਠਾ ਕੇ ਚੱਲ ਮੇਰੇ ਦੋਸਤ, ਸਿਰ ਉਠਾ ਕੇ ਮਰਦ ਚੱਲਿਆ ਕਰਦੇ ਨੇ, ਸਰਦਾਰ ਚੱਲਿਆ ਕਰਦੇ ਨੇ। ਸਿਰ ਨਿਵਾ ਕੇ ਚੱਲ ਮੇਰੇ ਦੋਸਤ, ਸਿਰ ਨਿਵਾ ਕੇ ਕੌਮ ਦੇ ਗੱਦਾਰ ਚੱਲਿਆ ਕਰਦੇ ਨੇ। ਮੈਂ ਜਿਉਂ ਕਹਿੰਦਾ, ਪ੍ਰੋਫੈਸਰ ਕਿਰਪਾਲ ਸਿੰਘ ਜੀ ਮਨੋਹਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਸ਼ਰੀਫ ਫਰਮਾ ਹੋਏ ਨੇ, ਆਪਣੇ ਵਜ਼ੀਰੇ ਸੀਸ ਨੂੰ ਦਿੰਦੇ।